ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਆਪਣੀ ਮਾਸਟਰ ਕੈਡਰ ਦੀ ਕਲਾਸ ਦਾ ਅਗਲਾ ਟੌਪਿਕ, ਆਧੁਨਿਕ ਕਵੀ ਸ਼ੁਰੂ ਕੀਤੇ ਹੋਏ ਹਨ ਜੀ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਾਂਗੇ ਚਰਨ ਸਿੰਘ ਸ਼ਹੀਦ, ਉਹਨਾਂ ਦੇ ਜੀਵਨ ਬਾਰੇ ਜਾਣਕਾਰੀ ਹਾਸਲ ਕਰਾਂਗੇ। ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ ਤਾਂ ਜੋ ਸਾਰੇ ਜਾਣੇ ਟਾਈਮ ਤੇ ਜੁਆਇਨ ਕਰ ਲੈਣ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ, ਜੇ ਸਭ ਕੁਝ ਠੀਕ ਹੈ ਤਾਂ ਫਿਰ ਆਪਾਂ ਕਰਦੇ ਹਾਂ ਜੀ ਕਲਾਸ ਸ਼ੁਰੂ ਅੱਜ ਦੀ। ਹਾਂਜੀ, ਠੀਕ ਹੈ ਜੀ, ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਤੇ ਦੇਖਦੇ ਹਾਂ ਕੀ ਕੀ ਚੀਜ਼ਾਂ ਹਨ ਇਸ ਦੇ ਵਿੱਚ। ਹਾਂਜੀ, ਤਾਂ ਪਹਿਲੇ ਨੰਬਰ ਤੇ ਆਉਂਦਾ ਵੀ ਉਹਨਾਂ ਦੇ ਜੀਵਨ ਬਾਰੇ ਕਿ ਚਰਨ ਸਿੰਘ ਸ਼ਹੀਦ ਦਾ ਜਿਹੜਾ ਜਨਮ ਹੈ ਜੀ ਉਹ ਹੋਇਆ ਅੱਠ ਮਾਰਚ ਅਠਾਰਾਂ ਸੌ ਇਕਾਨਵੇਂ ਈਸਵੀ ਦੇ ਵਿੱਚ ਤੇ ਉਹਨਾਂ ਦੀ ਮੌਤ ਹੁੰਦੀ ਹੈ ਜੀ ਚੌਦਾਂ ਜਾਂ ਫਿਰ ਚੌਵੀ ਅਗਸਤ ਉੱਨੀ ਸੌ ਪੈਂਤੀ ਦੇ ਵਿੱਚ ਸ਼ਿਮਲਾ ਦੇ ਵਿੱਚ। ਉਸ ਤੋਂ ਅੱਗੇ ਉਹਨਾਂ ਦੇ ਮਾਤਾ ਦਾ ਨਾਮ ਹੈ ਜੀ ਸ਼ਿਵ ਕੌਰ ਤੇ ਪਿਤਾ ਸੂਬਾ ਸਿੰਘ। ਉਹਨਾਂ ਦਾ ਪਿੰਡ ਹੈ ਜੀ ਅੰਮ੍ਰਿਤਸਰ ਤੇ ਕਿੱਤਾ ਸੀ ਉਹਨਾਂ ਦਾ ਕਵੀ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ।
ਫਿਰ ਅੱਗੇ ਦੇਖਦੇ ਹਾਂ ਜੀ, ਉਹਨਾਂ ਦੀ ਜਿਹੜੀ ਪ੍ਰਵਿਰਤੀ ਹੈ ਉਹ ਬਣਦੀ ਹੈ ਜੀ ਹਾਸਰਸੀ। ਮੁੱਖ ਪ੍ਰਵਿਰਤੀ ਉਹਨਾਂ ਦੀ ਹਾਸਰਸੀ ਹੈ। ਵੈਸੇ ਉਹਨਾਂ ਨੇ ਰਾਜਸੀ, ਰਾਸ਼ਟਰਵਾਦੀ ਤੇ ਪ੍ਰਗਤੀਵਾਦੀ ਪ੍ਰਵਿਰਤੀ ਦੀ ਵੀ ਵਰਤੋਂ ਕੀਤੀ। ਤਾਂ ਉਸ ਤੋਂ ਅੱਗੇ ਉਹਨਾਂ ਦੇ ਜਿਹੜਾ ਉਪਨਾਮ ਵਰਤੇ ਜਾਂਦੇ ਆ ਉਹ ਸੁਥਰਾ ਸ਼ਹੀਦ ਤੇ ਬਾਬਾ ਵਰਿਆਮਾ। ਤੇ ਉਸ ਤੋਂ ਬਾਅਦ ਸੁਭਾਅ ਤੇ ਵਤੀਰਾ ਉਹਨਾਂ ਦਾ ਰਿਹਾ ਮਿਲਾਪੜਾ ਤੇ ਮਿੱਤਰਤਾ ਵਾਲਾ। ਤੇ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਆਉਂਦਾ ਉੱਨੀ ਸੌ ਉੱਨੀ ਦੇ ਵਿੱਚ ਸ਼੍ਰੀ ਪ੍ਰਤਾਪ ਉਦੇ। ਉਸ ਤੋਂ ਬਾਅਦ ਉਹਨਾਂ ਦਾ ਆਖਰੀ ਕਾਵਿ ਸੰਗ੍ਰਹਿ ਆਉਂਦਾ ਹੈ ਉੱਨੀ ਸੌ ਪਚਵੰਜਾ ਦੇ ਵਿੱਚ ਬੇਪਰਵਾਹੀਆਂ। ਫਿਰ ਉਹਨਾਂ ਦਾ ਜਿਹੜਾ ਮੁੱਢ ਬੱਝਦਾ, ਆਪ ਨੇ ਹਾਸਰਸੀ ਰਚਨਾ ਵਿੱਚ ਲਿਖਣ ਦਾ ਮੁੱਢ ਬੰਨਿਆ। ਤਾਂ ਚਰਨ ਸਿੰਘ ਸ਼ਹੀਦ ਪਹਿਲੇ ਕਵੀ ਹਨ ਜਿਨ੍ਹਾਂ ਨੇ ਹਾਸਰਸ ਦੇ ਉੱਪਰ ਜਾਂ ਕਹਿ ਲਓ ਆਪਦੀ ਕਵਿਤਾ ਦਾ ਕਵਿਤਾ ਨੂੰ ਹਾਸਰਸੀ ਢੰਗ ਦੇ ਨਾਲ ਪੇਸ਼ ਕਰਨ ਦਾ ਜਿਹੜਾ ਹੈ ਮੁੱਢ ਬੰਨਿਆ। ਤਾਂ ਇਹ ਚਰਨ ਸਿੰਘ ਸ਼ਹੀਦ ਪਹਿਲੇ ਕਵੀ ਹਨ ਜਿਨ੍ਹਾਂ ਨੇ ਕਵਿਤਾ ਨੂੰ ਹਾਸਰਸੀ ਰੰਗ ਦਿੱਤਾ। ਉਸ ਤੋਂ ਅੱਗੇ ਆਪਾਂ ਦੇਖਦੇ ਹਾਂ ਉਹਨਾਂ ਦੀ ਵਿਧਾ। ਵਿਧਾ ਉਹਨਾਂ ਦੀ ਸੀ ਜੀ ਕਵਿਤਾ, ਵਾਰਤਕ, ਜੀਵਨੀ, ਨਾਵਲ, ਕਹਾਣੀ ਤੇ ਅਨੁਵਾਦ। ਇਹ ਉਹਨਾਂ ਦੀਆਂ ਵਿਧਾਵਾਂ ਹਨ। ਉਸ ਤੋਂ ਅੱਗੇ ਉਹ ਰਾਜ ਕਵੀ ਸੀ, ਆਪ ਨੂੰ ਪਟਿਆਲਾ ਸਰਕਾਰ ਨੇ ਦਰਜਾ ਦਿੱਤਾ। ਤਾਂ ਚਰਨ ਸਿੰਘ ਸ਼ਹੀਦ ਨੂੰ ਰਾਜ ਕਵੀ ਦਾ ਜਿਹੜਾ ਦਰਜਾ ਉਹ ਪਟਿਆਲਾ ਸਰਕਾਰ ਨੇ ਦਿੱਤਾ। ਉਸ ਤੋਂ ਬਾਅਦ ਹੈ ਜੀ ਇਹਨਾਂ ਨੇ ਜਿਹੜਾ ਪ੍ਰਭਾਵ ਕਬੂਲਿਆ ਤਾਂ ਭਾਈ ਵੀਰ ਸਿੰਘ, ਧਨੀ ਰਾਮ ਚਾਤਰਿਕ, ਗਿਆਨੀ ਹਜ਼ਾਰਾ ਸਿੰਘ। ਤਾਂ ਚਰਨ ਸਿੰਘ ਸ਼ਹੀਦ ਦੇ ਉੱਪਰ ਭਾਈ ਵੀਰ ਸਿੰਘ, ਧਨੀ ਰਾਮ ਚਾਤਰਿਕ ਤੇ ਗਿਆਨੀ ਹਜ਼ਾਰਾ ਸਿੰਘ ਦਾ ਪ੍ਰਭਾਵ ਸੀ। ਤੇ ਉਹਨਾਂ ਦੇ ਜਿਹੜੀ ਨੌਕਰੀ ਕੀਤੀ ਉਹ ਸੀ ਜੀ ਉੱਨੀ ਸੌ ਛੇ ਦੇ ਵਿੱਚ ਖਾਲਸਾ ਸਮਾਚਾਰ ਪੱਤਰ ਦੇ ਵਿੱਚ ਨੌਕਰੀ ਕੀਤੀ। ਅਖਬਾਰ ਕੱਢਿਆ ਉਹਨਾਂ ਨੇ ਉੱਨੀ ਸੌ ਗਿਆਰਾਂ ਦੇ ਵਿੱਚ ਸ਼ਹੀਦ ਅਖਬਾਰ ਅੰਮ੍ਰਿਤਸਰ ਦੇ ਵਿੱਚ, ਤੇ ਉੱਨੀ ਸੌ ਬਾਈ ਦੇ ਵਿੱਚ ਦੈਨਿਕ ਸਪਤਾਹਿਕ ਜਥੇਦਾਰ ਅਖਬਾਰ ਕੱਢਿਆ। ਤੇ ਉਹਨਾਂ ਨੇ ਪ੍ਰੈਸ ਉੱਨੀ ਸੌ ਬਾਈ ਦੇ ਵਿੱਚ ਗੁਰੂ ਖਾਲਸਾ ਪ੍ਰੈਸ ਚਲਾਈ। ਤਾਂ ਭਾਈ ਵੀਰ ਸਿੰਘ ਜੀ ਦੀ ਪ੍ਰੈਸ ਵੀ ਸੀ, ਧਨੀ ਰਾਮ ਚਾਤਰਿਕ ਦੀ ਵੀ ਸੀ, ਤੇ ਉਸ ਤੋਂ ਅੱਗੇ ਚਰਨ ਸਿੰਘ ਸ਼ਹੀਦ ਹੈ ਜਿਨ੍ਹਾਂ ਦੀ ਪ੍ਰੈਸ ਦਾ ਨਾਮ ਹੈ ਗੁਰੂ ਖਾਲਸਾ ਪ੍ਰੈਸ, ਜਿਹੜੀ ਉੱਨੀ ਸੌ ਬਾਈ ਈਸਵੀ ਦੇ ਵਿੱਚ ਉਹਨਾਂ ਨੇ ਸ਼ੁਰੂ ਕੀਤੀ ਸੀ। ਫਿਰ ਆਪਾਂ ਨੈਕਸਟ ਦੇਖਦੇ ਹਾਂ ਜੀ, ਉਹਨਾਂ ਨੇ ਪੱਤਰ ਕੱਢੇ, ਦੋ ਪੱਤਰ ਉਹਨਾਂ ਨੇ ਜਾਰੀ ਕੀਤੇ ਸੀ ਤੇ ਉੱਨੀ ਸੌ ਛੱਬੀ ਦੇ ਵਿੱਚ ਮੌਜੀ ਸਪਤਾਹਿਕ ਪੱਤਰ ਤੇ ਉਸ ਤੋਂ ਬਾਅਦ ਉੱਨੀ ਸੌ ਅਠਾਈ ਦੇ ਵਿੱਚ ਹੰਸ ਮਾਸਿਕ ਪੱਤਰ, ਦੋ ਪੱਤਰ ਜਾਰੀ ਕੀਤੇ ਚਰਨ ਸਿੰਘ ਸ਼ਹੀਦ ਨੇ। ਤੇ ਅੱਗੇ ਹਾਸਰਸੀ ਪਰੰਪਰਾ ਆਰੰਭੀ ਉੱਨੀ ਸੌ ਪਚਵੰਜਾ ਦੇ ਵਿੱਚ ਬਾਦਸ਼ਾਹੀਆਂ ਕਾਵਿ ਸੰਗ੍ਰਹਿ ਦੇ ਰਾਹੀਂ। ਤਾਂ ਹਾਸ ਰਹੀ ਹਾਸਰਸੀ ਪਰੰਪਰਾ ਇਹਨਾਂ ਦਾ ਆਰੰਭ ਕੀਤਾ ਚਰਨ ਸਿੰਘ ਸ਼ਹੀਦ ਨੇ ਉੱਨੀ ਸੌ ਪਚਵੰਜਾ ਦੇ ਵਿੱਚ ਬਾਦਸ਼ਾਹੀਆਂ ਕਾਵਿ ਸੰਗ੍ਰਹਿ ਲਿਖ ਕੇ। ਫਿਰ ਇਹਨਾਂ ਦੀ ਕਵਿਤਾ ਦੇ ਵਿਸ਼ੇ ਗੰਭੀਰ, ਵਿਅੰਗਾਤਮਕ ਤੇ ਅਧਿਆਤਮਿਕ ਸੀ। ਉਸ ਤੋਂ ਬਾਅਦ ਭਾਸ਼ਾ ਸਰਲ, ਠੇਠ ਤੇ ਮੁਹਾਵਰੇਦਾਰ ਵਰਤੀ। ਸ਼ੈਲੀ ਇਹਨਾਂ ਦੀ ਵਿਅੰਗਮਈ ਤੇ ਹਾਸਰਸੀ ਰਹੀ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਦੌਰ ਹੈ, ਇਹ ਪਹਿਲੇ ਦੌਰ ਦੇ ਕਹਿ ਲਓ ਕਵੀ ਮੰਨੇ ਜਾਂਦੇ ਆ, ਕਵੀ ਹੈ ਇਹ ਪਹਿਲੇ ਦੌਰ ਦੇ, ਤੇ ਇਹਨਾਂ ਦੀ ਸਦੀ ਹੈ ਜੀ ਉੱਨੀਵੀਂ ਤੇ ਵੀਹਵੀਂ ਸਦੀ। ਫਿਰ ਅੱਗੇ ਆਪਾਂ ਦੇਖਦੇ ਹਾਂ ਨੈਕਸਟ ਆਉਂਦਾ ਹੈ ਜੀ ਕਿ ਇਹਨਾਂ ਨੇ ਦਸਵੀਂ ਤੱਕ ਦੀ ਜਿਹੜੀ ਪੜ੍ਹਾਈ ਹੈ ਉਹ ਕੀਤੀ। ਉਸ ਤੋਂ ਅੱਗੇ ਆਪ ਦਾ ਪੂਰਾ ਨਾਂ ਸੂਬਾ ਸਿੰਘ ਚਰਨ ਸਿੰਘ ਸ਼ਹੀਦ ਸੀ। ਆਪ ਨੇ ਆਪਣੇ ਪਿਤਾ ਦੇ ਨਾਮ ਨੂੰ ਆਪਣੇ ਨਾਮ ਦੇ ਅੱਗੇ ਲਗਾਇਆ। ਤਾਂ ਕਹਿ ਲਓ ਚਰਨ ਸਿੰਘ ਸ਼ਹੀਦ ਦਾ ਜਿਹੜਾ ਨਾਮ ਹੈ ਉਹ ਆਪਾਂ ਲਿਖਦੇ ਹਾਂ, ਤਾਂ ਉਹਨਾਂ ਦਾ ਪੂਰਾ ਨਾਮ ਸੂਬਾ ਸਿੰਘ ਚਰਨ ਸਿੰਘ ਸ਼ਹੀਦ ਸੀ। ਤੇ ਉਸ ਤੋਂ ਅੱਗੇ ਜਿਹੜਾ ਉਹ ਕਹਿੰਦੇ ਵੀ ਉਹਨਾਂ ਨੇ ਆਪਦੇ ਨਾਮ ਦੇ ਅੱਗੇ ਆਪਣੇ ਪਿਤਾ ਜੀ ਦਾ ਨਾਮ ਜੋੜਿਆ ਸੀ, ਜਿਹਦੇ ਵਿੱਚ ਹਮੇਸ਼ਾ ਕੀ ਉਹ ਆਪਦੇ ਨਾਮ ਦੇ ਅੱਗੇ ਵਰਤਦੇ ਸੀ। ਉਸ ਤੋਂ ਅੱਗੇ ਦਸਵੀਂ ਉਪਰੰਤ ਆਪ ਨੇ ਹਾਸਰਸੀ ਕਵਿਤਾਵਾਂ ਦੀ ਰਚਨਾ ਕੀਤੀ। ਤਾਂ ਦਸਵੀਂ ਕਰਨ ਤੋਂ ਬਾਅਦ ਉਹਨਾਂ ਨੇ ਹਾਸਰਸੀ ਕਵਿਤਾਵਾਂ ਦੀ ਰਚਨਾ ਸ਼ੁਰੂ ਕੀਤੀ ਤੇ ਆਪ ਸਟੇਜੀ ਕਵਿਤਾ ਦੇ ਦਰਬਾਰੀ ਕਵੀ ਦੇ ਤੌਰ ਤੇ ਜਾਣੇ ਜਾਂਦੇ ਸਨ। ਤਾਂ ਜਿਹੜੀ ਸਟੇਜ ਦੀ ਕਵਿਤਾ ਸੀ ਉਹਦੇ ਉੱਪਰ ਕੀ ਹੈ ਵੀ ਉਹ ਉਸ ਤਰ੍ਹਾਂ ਦੇ ਦਰਬਾਰੀ ਕਵੀ ਜਾਣੇ ਜਾਂਦੇ ਸੀ। ਜਿਹੜੀ ਸਟੇਜੀ ਕਵਿਤਾ ਉਦੋਂ ਬੋਲੀ ਜਾਂਦੀ ਸੀ ਤਾਂ ਉਹਨਾਂ ਦੇ ਦਰਬਾਰੀ ਕਵੀ ਮੰਨੇ ਜਾਂਦੇ ਸੀ ਚਰਨ ਸਿੰਘ ਸ਼ਹੀਦ। ਉਸ ਤੋਂ ਅੱਗੇ ਆਉਂਦਾ ਹੈ ਸੁਥਰਾ ਤੇ ਸ਼ਹੀਦ ਉਪਨਾਮ ਕਵਿਤਾ ਲਈ ਵਰਤੇ। ਸੁਥਰਾ ਤੇ ਸ਼ਹੀਦ ਜਿਹੜੇ ਦੋ ਉਪਨਾਮ ਹੈ ਉਹ ਇਹਨਾਂ ਨੇ ਕਵਿਤਾ ਦੇ ਲਈ ਵਰਤੇ। ਕਵਿਤਾ ਵਿੱਚ ਹਲਕੇ ਫੁਲਕੇ ਵਿਸ਼ਿਆਂ ਦੇ ਨਾਲ ਸੁਥਰਾ ਤੇ ਗੰਭੀਰ ਵਿਸ਼ਿਆਂ ਦੇ ਨਾਲ ਸ਼ਹੀਦ ਸ਼ਬਦ ਵਰਤਿਆ। ਤਾਂ ਕਵਿਤਾਵਾਂ ਦੇ ਵਿੱਚ ਵੀ ਦੋ ਉਪਨਾਮ ਵਰਤੇ, ਸੁਥਰਾ ਤੇ ਸ਼ਹੀਦ। ਜਿਹੜੇ ਕਵਿਤਾਵਾਂ ਦੇ ਹਲਕੇ ਫੁਲਕੇ ਵਿਸ਼ੇ ਸੀ ਉੱਥੇ ਉਹ ਸੁਥਰਾ ਨਾਮ ਵਰਤਦੇ ਸੀ, ਜਿਹੜੇ ਗੰਭੀਰ ਵਿਸ਼ੇ ਸੀ ਉੱਥੇ ਸ਼ਹੀਦ ਵਰਤਦੇ ਸੀ। ਤੇ ਤੀਜਾ ਬਾਬਾ ਵਰਿਆਮਾ ਉਪਨਾਮ ਉਹਨਾਂ ਨੇ ਵਾਰਤਕ ਦੇ ਵਿੱਚ ਵਰਤਿਆ। ਤਾਂ ਜਿਹੜੀ ਉਹਨਾਂ ਨੇ ਵਾਰਤਕ ਦੀ ਰਚਨਾ ਕੀਤੀ ਉਸ ਰਚਨਾ ਦੇ ਵਿੱਚ ਉਹਨਾਂ ਨੇ ਕਹਿ ਲਓ ਇਹ ਵਾਲਾ ਜਿਹੜਾ ਹੈ ਉਪਨਾਮ ਵਰਤਿਆ, ਬਾਬਾ ਵਰਿਆਮਾ। ਨੈਕਸਟ ਆਉਂਦਾ ਵੀ ਆਪ ਨੇ ਭਾਈ ਵੀਰ ਸਿੰਘ ਜੀ ਦੇ ਖਾਲਸਾ ਸਮਾਚਾਰ ਅਖਬਾਰ ਵਿੱਚ ਕੰਮ ਕੀਤਾ। ਫਿਰ ਆਪ ਪਟਿਆਲਾ ਤੇ ਨਾਭੇ ਰਿਆਸਤ ਦੇ ਵਿੱਚ ਪ੍ਰਸਾਰਣ ਅਫਸਰ ਰਹੇ। ਤਾਂ ਪਟਿਆਲਾ ਤੇ ਨਾਭਾ ਰਿਆਸਤ ਦੇ ਵਿੱਚ ਕੀ ਇਹ ਪ੍ਰਸਾਰਣ ਅਫਸਰ ਦੇ ਤੌਰ ਤੇ ਵੀ ਚਰਨ ਸਿੰਘ ਸ਼ਹੀਦ ਨੇ ਕੰਮ ਕੀਤਾ। ਅੱਗੇ ਆਉਂਦਾ ਵੀ ਆਪ ਨੂੰ ਸੁਥਰਾ ਉਪਨਾਮ ਹਾਸਰਸੀ ਭਗਤ ਸੁਰਜੀਤ ਸੁਥਰੇ ਤੋਂ ਮਿਲਿਆ। ਤਾਂ ਜਿਹੜਾ ਉਪਨਾਮ ਸੁਥਰਾ ਹੈ ਉਹ ਜਿਹੜਾ ਹਾਸਰਸੀ ਭਗਤ ਸੁਰਜੀਤ ਸੀਗਾ ਉਹਨਾਂ ਤੋਂ ਸੁਥਰਾ ਉਪਨਾਮ ਮਿਲਿਆ। ਉੱਨੀ ਸੌ ਬਾਈ ਦੇ ਵਿੱਚ ਆਪ ਭਾਈ ਕਾਹਨ ਸਿੰਘ ਤੇ ਗਿਆਨੀ ਗਿਆਨ ਸਿੰਘ ਦੇ ਸੰਪਰਕ ਵਿੱਚ ਆਏ। ਉਸ ਤੋਂ ਬਾਅਦ ਉੱਨੀ ਸੌ ਤੇਈ ਚੌਵੀ ਦੇ ਵਿੱਚ ਆਪ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਫਰੀ ਬੀੜ ਛਾਪੀ। ਫਿਰ ਆਪ ਨੇ ਪੰਜਾਬੀ ਸਭਾ ਅੰਮ੍ਰਿਤਸਰ ਵਿੱਚ ਮੋਢੀਆਂ ਵਾਲਾ ਸਰਗਰਮ ਕਾਰਜ ਕੀਤਾ। ਪੰਜਾਬੀ ਸਭਾ ਦੇ ਵਿੱਚ ਕੀ ਹੈ, ਅੰਮ੍ਰਿਤਸਰ ਵਿਖੇ ਜਿਹੜਾ ਮੋਢੀਆਂ ਮੋਢੀ ਦੇ ਤੌਰ ਤੇ ਇਹਨਾਂ ਨੇ ਕੰਮ ਹੈ ਜਿਹੜਾ ਉਹ ਨਿਭਾਇਆ। ਫਿਰ ਉਹ ਕਹਿੰਦੇ ਵੀ ਆਪ ਦੀ ਜਿਹੜੀ ਕਲਮ ਹੈ ਉਹਦੇ ਵਿੱਚ ਬੜੀ ਰਵਾਨਗੀ, ਸ਼ਕਤੀ ਤੇ ਜ਼ੋਰ ਸੀ। ਚਰਨ ਸਿੰਘ ਸ਼ਹੀਦ ਦੀ ਜਿਹੜੀ ਕਹਿ ਲਓ ਰਚਨਾ ਹੈ ਜਾਂ ਜਿਹੜੀ ਉਹਨਾਂ ਨੇ ਕਵਿਤਾ ਲਿਖੀ ਉਸ ਦੇ ਵਿੱਚ ਰਵਾਨਗੀ, ਸ਼ਕਤੀ ਤੇ ਜ਼ੋਰ ਸਾਨੂੰ ਦੇਖਣ ਨੂੰ ਮਿਲਦਾ ਹੈ। ਉਸ ਤੋਂ ਅੱਗੇ ਆਪ ਇੱਕ ਪੱਤਰਕਾਰ, ਆਗੂ ਕਵੀ ਤੇ ਸਮਾਜ ਸੁਧਾਰਕ ਵਿਅਕਤੀ ਸਨ। ਚਰਨ ਸਿੰਘ ਸ਼ਹੀਦ ਇੱਕ ਪੱਤਰਕਾਰ ਸੀ, ਆਗੂ ਕਵੀ ਸੀ ਤੇ ਸਮਾਜ ਸੁਧਾਰ ਦੇ ਕੰਮ ਕਰਨ ਵਾਲੇ ਵਿਅਕਤੀ ਸੀ।
ਉਸ ਤੋਂ ਅੱਗੇ ਗੱਲ ਕਰਦੇ ਹਾਂ ਵੀ ਆਪ ਨੇ ਪੰਜਾਬੀ ਨੂੰ ਸ਼ਿੰਗਾਰਨ ਤੇ ਸਵਾਰਨ ਦੇ ਵਿੱਚ ਵਡਮੁੱਲਾ ਯੋਗਦਾਨ ਪਾਇਆ। ਤਾਂ ਚਰਨ ਸਿੰਘ ਸ਼ਹੀਦ ਨੇ ਪੰਜਾਬੀ ਨੂੰ ਸਵਾਰਨ ਦੇ ਲਈ ਤੇ ਉਹਨੂੰ ਸ਼ਿੰਗਾਰਨ ਦੇ ਲਈ ਉਹਦੇ ਵਿੱਚ ਵਡਮੁੱਲਾ ਯੋਗਦਾਨ ਪਾਇਆ ਆਪਦੀ ਰਚਨਾ ਲਿਖ ਕੇ। ਤਾਂ ਅੱਗੇ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਕਾਵਿ ਸੰਗ੍ਰਹਿਾਂ ਦੀ ਕਿ ਕਿੰਨੇ ਕਾਵਿ ਸੰਗ੍ਰਹਿ ਉਹਨਾਂ ਦੇ ਆਏ ਹਨ। ਤਾਂ ਸਭ ਤੋਂ ਪਹਿਲੇ ਨੰਬਰ ਤੇ ਹੈ ਜੀ ਬਾਦਸ਼ਾਹੀਆਂ ਜਿਹੜਾ ਹੈ, ਸੌਰੀ ਸਭ ਤੋਂ ਪਹਿਲੇ ਨੰਬਰ ਤੇ ਹੈ ਉੱਨੀ ਸੌ ਉੱਨੀ ਦੇ ਵਿੱਚ ਆਉਂਦਾ ਹੈ ਸ੍ਰੀ ਪ੍ਰਤਾਪ ਉਦੇ, ਠੀਕ ਹੈ ਜੀ, ਇਹ ਕਾਵਿ ਸੰਗ੍ਰਹਿ ਆਉਂਦਾ ਇਹਨਾਂ ਦਾ। ਉਸ ਤੋਂ ਅੱਗੇ ਆਉਂਦਾ ਹੈ ਉੱਨੀ ਸੌ ਬੱਤੀ ਦੇ ਵਿੱਚ ਬਾਦਸ਼ਾਹੀਆਂ, ਇਹਦੇ ਵਿੱਚ ਇੱਕ ਸੌ ਇੱਕ ਕਵਿਤਾਵਾਂ ਸ਼ਾਮਿਲ ਕੀਤੀਆਂ ਗਈਆਂ। ਉੱਨੀ ਸੌ ਬੱਤੀ ਦੇ ਵਿੱਚ ਬਾਦਸ਼ਾਹੀਆਂ ਕਾਵਿ ਸੰਗ੍ਰਹਿ ਆਇਆ, ਜਿਹਦੇ ਵਿੱਚ ਇੱਕ ਸੌ ਇੱਕ ਕਵਿਤਾਵਾਂ ਸ਼ਾਮਿਲ ਕੀਤੀਆਂ ਗਈਆਂ, ਜਿਹੜਾ ਉੱਨੀ ਸੌ ਬੱਤੀ ਈਸਵੀ ਦੇ ਵਿੱਚ ਪ੍ਰਕਾਸ਼ਿਤ ਹੋਇਆ। ਉਸ ਤੋਂ ਅੱਗੇ ਉਹ ਗੱਲ ਕਰਦੇ ਆ ਵੀ ਇਹ ਜਿਹੜਾ ਕਾਵਿ ਸੰਗ੍ਰਹਿ ਹੈ ਨਾ, ਇਹਦੀ ਜਿਹੜਾ ਮੁੱਖ ਬੰਦ ਹੈ ਉਹ ਤੇਜਾ ਸਿੰਘ ਨੇ ਲਿਖਿਆ ਤੇ ਇਹਦੀ ਜਾਣ ਪਛਾਣ ਧਨੀ ਰਾਮ ਚਾਤਰਿਕ ਤੇ ਚਰਨ ਸਿੰਘ ਸ਼ਹੀਦ ਨੇ ਆਪ ਲਿਖੀ। ਤਾਂ ਜਿਹੜਾ ਦੂਜਾ ਉਹਨਾਂ ਦਾ ਕਾਵਿ ਸੰਗ੍ਰਹਿ ਉੱਨੀ ਸੌ ਬੱਤੀ ਦੇ ਵਿੱਚ ਬਾਦਸ਼ਾਹੀਆਂ ਆਇਆ, ਇਹਦਾ ਜਿਹੜਾ ਮੁੱਖ ਬੰਦ ਹੈ ਉਹ ਪ੍ਰਿੰਸੀਪਲ ਤੇਜਾ ਸਿੰਘ ਨੇ ਲਿਖਿਆ ਤੇ ਇਸ ਪੁਸਤਕ ਦੀ ਜਾਣ ਪਛਾਣ ਇੱਕ ਤਾਂ ਧਨੀ ਰਾਮ ਚਾਤਰਿਕ ਤੇ ਦੂਸਰਾ ਖੁਦ ਚਰਨ ਸਿੰਘ ਸ਼ਹੀਦ ਨੇ ਆਪ ਲਿਖੀ। ਤਾਂ ਇਹਦਾ ਪਤਾ ਉਹਦੀ ਕਵਿਤਾ ਹੈ ਜਿਹੜੀ ਉਹ ਮੇਰੀ ਕਲਮ ਤੋਂ, ਠੀਕ ਹੈ। ਜਿਹੜਾ ਚਰਨ ਸਿੰਘ ਸ਼ਹੀਦ ਹੈ ਉਹ ਆਪਦੀ ਨਾ ਕਲਮ ਦੇ ਉੱਪਰ ਬਹੁਤ ਨਾਜ਼ ਕਰਦਾ, ਉਹਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਵੀ ਜਿਸ ਤਰ੍ਹਾਂ ਦੀ ਲਿਖਣੀ ਉਹ ਲਿਖਦਾ ਆ। ਇਸ ਗੱਲ ਦਾ ਜਿਹੜਾ ਸਬੂਤ ਹੈ ਉਹਦੀ ਆਪਦੀ ਕਵਿਤਾ ਮੇਰੀ ਕਲਮ ਤੋਂ ਪਤਾ ਲੱਗਦਾ। ਉਹ ਕਹਿੰਦਾ ਵੀ ਘਰ ਦੀ ਮਲਿਕਾ ਦੀ ਜੁੱਤੀ ਨਾਮਕ ਕਵਿਤਾ ਦੇ ਵਿੱਚ ਮਰਦਾਂ ਤੇ ਔਰਤਾਂ ਪ੍ਰਤੀ ਘਟੀਆ ਵਿਵਹਾਰ ਨੂੰ ਪ੍ਰਸਤੁਤ ਕੀਤਾ ਗਿਆ। ਵੀ ਜਿਹੜੀ ਉਹਦੀ ਕਵਿਤਾ ਹੈ ਘਰ ਦੀ ਮਲਿਕਾ ਦੀ ਜੁੱਤੀ, ਉਹਦੇ ਵਿੱਚ ਉਹਨਾਂ ਨੇ ਔਰਤਾਂ ਪ੍ਰਤੀ ਜਿਹੜੇ ਲੋਕ ਘਟੀਆ ਵਿਵਹਾਰ ਕਰਦੇ ਨੇ ਉਸ ਚੀਜ਼ ਨੂੰ ਪੇਸ਼ ਕੀਤਾ ਗਿਆ। ਉਸ ਤੋਂ ਬਾਅਦ ਸਹੁਰੇ ਘਰ ਜਵਾਈ ਦੇ ਵਿੱਚ ਉਹਨੇ ਆਦਮੀ ਤੇ ਵਿਅੰਗ ਕੱਸਿਆ ਵੀ ਜੋ ਆਪਣੇ ਵਿਆਹ ਤੋਂ ਮਗਰੋਂ ਆਪਣੇ ਸਹੁਰੇ ਘਰ ਰਹਿ ਜਾਂਦਾ ਜਾਂ ਰਹਿਣ ਦੇ ਲਈ ਚਲਾ ਜਾਂਦਾ। ਤਾਂ ਇਹ ਦੋ ਤਿੰਨ ਕਵਿਤਾਵਾਂ ਸ਼ਾਮਲ ਹਨ ਇਸ ਸੰਗ੍ਰਹਿ ਦੇ ਵਿੱਚ। ਉਸ ਤੋਂ ਅੱਗੇ ਆਉਂਦਾ ਜੀ ਉੱਨੀ ਸੌ ਪੈਂਤੀ ਈਸਵੀ ਦੇ ਵਿੱਚ ਅਰਸ਼ੀ ਕਿੰਗਰੇ, ਇਹ ਵੀ ਉਹਨਾਂ ਦਾ ਕਾਫੀ ਮਹੱਤਵਪੂਰਨ ਕਾਵਿ ਸੰਗ੍ਰਹਿ ਆਪਾਂ ਕਹਿ ਸਕਦੇ ਹਾਂ। ਉਸ ਤੋਂ ਅੱਗੇ ਆਉਂਦਾ ਜੀ ਉੱਨੀ ਸੌ ਚੁਰੰਜਾ ਦੇ ਵਿੱਚ ਇਸ਼ਕ ਮੁਸ਼ਕ, ਇਸ ਦੇ ਵਿੱਚ ਤੇਈ ਕਵਿਤਾਵਾਂ ਸ਼ਾਮਲ ਹਨ। ਤਾਂ ਇਸ ਚਰਨ ਸਿੰਘ ਸ਼ਹੀਦ ਦਾ ਜਿਹੜਾ ਹੈ ਇਹ ਵਾਲਾ ਇਸ਼ਕ ਮੁਸ਼ਕ ਕਾਵਿ ਸੰਗ੍ਰਹਿ, ਇਹਦੇ ਵਿੱਚ ਤੇਈ ਕਵਿਤਾਵਾਂ ਨੇ ਤੇ ਇਹਦੇ ਵਿੱਚ ਨਾ ਆਫਟਰ ਆਲ ਨਾਮ ਦੀ ਇੱਕ ਕਵਿਤਾ ਹੈ ਜਿਹੜੀ ਹਾਸੇ ਮਜ਼ਾਕ ਨੂੰ ਪੇਸ਼ ਕਰਦੀ ਹੈ। ਆਫਟਰ ਆਲ ਕਵਿਤਾ ਹੈ ਇਸ ਸੰਗ੍ਰਹਿ ਦੇ ਵਿੱਚ ਜਿਹੜੀ ਕੀ ਹੈ ਹਾਸੇ ਨੂੰ ਬਿਆਨ ਕਰਦੀ ਹੈ। ਉਸ ਤੋਂ ਅੱਗੇ ਇੱਕ ਕਵਿਤਾ ਹੈ ਬਣ ਗਏ, ਉਹ ਇਹ ਕਵਿਤਾ ਜਿਹੜੀ ਇੱਥੇ ਉਹਦੇ ਵਿੱਚ ਕੀ ਹੈ ਫਿਰਕਾ ਪ੍ਰਸਤੀ ਦੇ ਉੱਪਰ ਵਿਅੰਗ ਕੱਸਿਆ ਗਿਆ ਵੀ ਜਿੱਥੇ ਘਰ ਦਾ ਜਿਹੜਾ ਗ੍ਰਹਿਸਤੀ ਦਾ ਬੋਝ ਸਹਾਰਨ ਵਾਲੇ ਪਤੀਆਂ ਦੀ ਦੁਰਦਸ਼ਾ ਦੇ ਉੱਪਰ ਵਿਅੰਗ ਕੀਤਾ ਗਿਆ ਵੀ ਜਿਹੜੇ ਲੋਕ ਜਾਂ ਜਿਹੜੇ ਮਰਦ ਘਰ ਦੀਆਂ ਪ੍ਰਸਥਿਤੀਆਂ ਨੂੰ, ਗ੍ਰਹਿਸਥ ਜੀਵਨ ਨੂੰ ਸੰਭਾਲਦੇ ਆ, ਉਹਨਾਂ ਦੇ ਉੱਪਰ, ਉਹਨਾਂ ਦੀ ਦੁਰਦਸ਼ਾ ਦੇ ਉੱਪਰ ਜਾਂ ਉਹਨਾਂ ਦੀ ਸਥਿਤੀ ਦੇ ਉੱਪਰ ਵਿਅੰਗ ਕੀਤਾ ਗਿਆ ਹੈ ਇਸ ਕਹਾਣੀ ਸੰਗ੍ਰਹਿ ਦੇ ਵਿੱਚ।
ਉਸ ਤੋਂ ਅੱਗੇ ਉਹਨਾਂ ਦਾ ਕਹਾਣੀ ਸੰਗ੍ਰਹਿ ਆਉਂਦਾ ਜੀ ਉੱਨੀ ਸੌ ਪਚਵੰਜਾ ਦੇ ਵਿੱਚ ਬੇਪਰਵਾਹੀਆਂ, ਫਿਰ ਆਉਂਦਾ ਸ਼ਹਿਨਸ਼ਾਹੀਆਂ, ਫਿਰ ਆਉਂਦਾ ਜੀ ਫੈਸ਼ਨਦਾਰ ਵਹੁਟੀ, ਜਿਹਦੇ ਵਿੱਚ ਚੁਤਾਲੀ ਕਵਿਤਾਵਾਂ ਸ਼ਾਮਲ ਹਨ। ਤੇ ਨੈਕਸਟ ਦੇਖਦੇ ਹਾਂ, ਫਿਰ ਅੱਗੇ ਉਹਨਾਂ ਦਾ ਜਿਹੜਾ ਕਾਵਿ ਸੰਗ੍ਰਹਿ ਆਉਂਦਾ ਹੈ ਉਹ ਹੈ ਜੀ ਦਿਲ ਦੇ ਪੁਆੜੇ। ਇਸ ਦੇ ਵਿੱਚ ਅਠਾਰਾਂ ਕਵਿਤਾਵਾਂ ਸ਼ਾਮਲ ਹਨ। ਦਿਲ ਦੇ ਪੁਆੜੇ ਕਾਵਿ ਸੰਗ੍ਰਹਿ ਦੇ ਵਿੱਚ ਅਠਾਰਾਂ ਕਵਿਤਾਵਾਂ ਸ਼ਾਮਲ ਹੈ। ਇਹ ਕਵਿਤਾਵਾਂ ਜਿਹੜੀਆਂ ਨੇ ਸ਼ਹੀਦ ਨੇ ਆਪਣੀਆਂ ਲਿਖੀਆਂ ਹੋਈਆਂ ਤੇ ਕੁਝ ਹੋਰ ਸਮਕਾਲੀ ਲੇਖਕਾਂ ਦੀਆਂ ਨੇ। ਜਿਹੜਾ ਦਿਲ ਦੇ ਪੁਆੜੇ ਕਾਵਿ ਸੰਗ੍ਰਹਿ, ਇਹਦੇ ਵਿੱਚ ਕੁਝ ਕੁ ਕਵਿਤਾਵਾਂ ਤਾਂ ਚਰਨ ਸਿੰਘ ਸ਼ਹੀਦ ਦੀਆਂ ਆਪਦੀਆਂ ਲਿਖੀਆਂ ਹੋਈਆਂ ਨੇ ਤੇ ਕੁਝ ਕੁ ਜਿਹੜੀਆਂ ਕਵਿਤਾਵਾਂ ਨੇ ਉਹ ਉਸਦੇ ਉਸ ਟਾਈਮ ਦੇ ਜਿਹੜੇ ਉਹਦੇ ਪੈਰਲਲ ਰਾਈਟਰ ਸੀ ਉਹਨਾਂ ਦੀਆਂ ਲਿਖੀਆਂ ਹੋਈਆਂ ਨੇ। ਉਹਦੇ ਵਿੱਚ ਕਿਹੜੇ ਕਿਹੜੇ ਹੈ? ਇੱਕ ਤਾਂ ਹੈ ਸਰ ਦਲਜੀਤ ਸਿੰਘ, ਮੌਲਾ ਬਖਸ਼ ਕੁਸ਼ਤਾ, ਸ਼੍ਰੀਮਤੀ ਹਰਨਾਮ ਕੌਰ, ਠੀਕ ਹੈ ਜੀ, ਤੇ ਭਿਖਾਰੀ ਜੀ, ਧਨੀ ਰਾਮ ਚਾਤ੍ਰਿਕ, ਮਾਸਟਰ ਸੁੰਦਰ ਦਾਸ ਅਤੇ ਸੋਹਣ ਸਿੰਘ ਸ਼ੀਤਲ। ਇਹਨਾਂ ਵੱਲੋਂ ਲਿਖੀਆਂ ਗਈਆਂ ਕੁਝ ਕਵਿਤਾਵਾਂ ਨੂੰ ਇਸ ਸੰਗ੍ਰਹਿ ਦੇ ਵਿੱਚ ਸ਼ਾਮਿਲ ਕੀਤਾ ਗਿਆ। ਤੇ ਇਸ ਸੰਗ੍ਰਹਿ ਦੇ ਵਿੱਚ ਨਾ ਪਿਆਰੀ ਦਿਲ ਸੰਭਾਲ ਨਾਮ ਦੀ ਇੱਕ ਕਵਿਤਾ ਹੈ, ਜਿਹਦੇ ਵਿੱਚ ਇੱਕ ਪਤੀ ਦੁਆਰਾ ਪਤਨੀ ਨੂੰ ਹੌਸਲਾ ਦਿੱਤਾ ਗਿਆ ਹੈ ਤੇ ਕਿਹਾ ਗਿਆ ਕਿ ਉਹ ਆਪਣਾ ਮਜ਼ਬੂਤ ਦਿਲ ਦੇ ਨਾਲ ਉਸ ਨੂੰ ਵਿਦਾ ਕਰੇ, ਠੀਕ ਹੈ। ਤੇ ਅੱਗੇ ਹੈ ਉਹਨਾਂ ਇੱਕ ਹੋਰ ਕਵਿਤਾ ਹੈ ਪੁਆੜਿਆਂ ਦੀ ਜੜ। ਇਸ ਦੇ ਵਿੱਚ ਕੀ ਹੈ, ਦਿਲ ਦੀਆਂ ਜਿਹੜੀਆਂ ਵਾਂਗਾਂ ਨੇ ਜਾਂ ਦਿਲ ਦੇ ਜਿਹੜੇ ਚਾਅ ਆ ਉਹਨਾਂ ਨੂੰ ਉਹਨਾਂ ਉੱਪਰ ਕਾਬੂ ਰੱਖਣ ਦੀ ਜਿਹੜੀ ਗੱਲ ਹੈ ਉਹ ਕਹੀ ਗਈ ਹੈ। ਉਸ ਤੋਂ ਅੱਗੇ ਇੱਕ ਕਵਿਤਾ ਹੈ ਫੁੱਲਾਂ ਕੋਲੋਂ ਲੰਘਦਿਆਂ। ਇਸ ਕਵਿਤਾ ਦੇ ਵਿੱਚ ਜਿਹੜਾ ਹੈ ਹਰਨਾਮ ਕੌਰ ਦੀ ਲਿਖੀ ਕਵਿਤਾ ਆ ਇਹ, ਕਹਿ ਲਓ ਫੁੱਲਾਂ ਕੋਲੋਂ ਲੰਘਦਿਆਂ। ਆਪਾਂ ਉੱਪਰ ਪੜ੍ਹਿਆ ਵੀ ਹਰਨਾਮ ਕੌਰ ਦੀਆਂ ਕਵਿਤਾਵਾਂ ਨੇ, ਤਾਂ ਇਹ ਕਵਿਤਾ ਜਿਹੜੀ ਹੈ ਇਸ ਸੰਗ੍ਰਹਿ ਦੀ ਫੁੱਲਾਂ ਕੋਲੋਂ ਲੰਘਦਿਆਂ ਉਹ ਹਰਨਾਮ ਕੌਰ ਦੀ ਲਿਖੀ ਹੋਈ ਹੈ। ਤੇ ਇਹਦੇ ਵਿੱਚ ਕੀ ਹੈ, ਫੁੱਲਾਂ ਦੀ ਫੁੱਲਬਾਜ਼ੀ ਨੂੰ ਸੂਖਮ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਹੈ। ਉਸ ਤੋਂ ਅੱਗੇ ਕੀ ਹੈ, ਸੇਧ ਦਿੱਤੀ ਗਈ ਹੈ ਇਹਦੇ ਵਿੱਚ ਵੀ ਜਿਹੜੇ ਫੁੱਲ ਹੈ ਉਹਨਾਂ ਨੂੰ ਕੀ ਹੈ ਮਾਣਨਾ ਚਾਹੀਦਾ ਹੈ। ਤੱਕਦਾ ਹੋਇਆ ਕੋਈ ਵੀ ਲੰਘਦਾ ਹੋਇਆ ਜਾਂ ਕੋਲੇ ਕੋਈ ਬੈਠਾ ਹੋਇਆ ਹੋਇਆ ਤਾਂ ਉਹ ਫੁੱਲਾਂ ਨੂੰ ਮਾਣ ਸਕਦਾ, ਉਹਨਾਂ ਦੀ ਸੁੰਦਰਤਾ ਨੂੰ ਮਾਣ ਸਕਦਾ ਹੈ। ਉਸ ਤੋਂ ਬਾਅਦ ਇਸ ਸੰਗ੍ਰਹਿ ਦੇ ਵਿੱਚ ਇੱਕ ਸੜ ਗਏ ਸਾਵੇ ਸਿਰਲੇਖ ਹੇਠ ਵੀ ਧਨੀ ਰਾਮ ਚਾਤ੍ਰਿਕ ਦੀ ਕਵਿਤਾ ਹੈ ਤੇ ਇਸ ਕਵਿਤਾ ਦੇ ਵਿੱਚ ਦਿਲ ਦੀ ਉਦਾਸ ਅਵਸਥਾ ਦਾ ਰਹੱਸ ਪੇਸ਼ ਕੀਤਾ ਗਿਆ। ਤੇ ਚਰਨ ਸਿੰਘ ਸ਼ਹੀਦ ਦੀ ਕਵਿਤਾ ਮੇਰਾ ਦਿਲ, ਦਿਲ ਦੀ ਪਰਿਭਾਸ਼ਾ ਤੇ ਅਭਿਵਿਅਕਤੀ ਨੂੰ ਪੇਸ਼ ਕੀਤਾ ਗਿਆ ਇਸ ਕਾਵਿ ਸੰਗ੍ਰਹਿ ਦੇ ਵਿੱਚ, ਠੀਕ ਹੈ ਜੀ। ਤਾਂ ਇਹ ਹੈ ਦਿਲ ਦੇ ਪੁਆੜੇ ਕਾਵਿ ਸੰਗ੍ਰਹਿ ਦੇ ਵਿੱਚ ਜਿਹੜੀਆਂ ਕਹਿ ਲਓ ਇੱਕ ਹਰਨਾਮ ਕੌਰ ਦੀ ਆਪਾਂ ਕਵਿਤਾ ਪੜ੍ਹੀ, ਇੱਕ ਧਨੀ ਰਾਮ ਚਾਤ੍ਰਿਕ ਦੀ ਦੇਖੀ, ਠੀਕ ਹੈ ਜੀ, ਤੇ ਇੱਕ ਕਹਿ ਲਓ ਚਰਨ ਸਿੰਘ ਸ਼ਹੀਦ ਦੀ ਮੇਰਾ ਦਿਲ, ਜਿਹਦੇ ਵਿੱਚ ਦਿਲ ਦੀ ਪਰਿਭਾਸ਼ਾ ਤੇ ਉਸ ਦੀਆਂ ਅਭਿਵਿਅਕਤੀਆਂ ਨੂੰ ਪੇਸ਼ ਕੀਤਾ ਗਿਆ। ਤੇ ਇੱਕ ਆਪਾਂ ਜਿਹੜਾ ਪਿੱਛੇ ਦੇਖਿਆ ਸੀ ਫੈਸ਼ਨਦਾਰ ਵਹੁਟੀ ਕਾਵਿ ਸੰਗ੍ਰਹਿ, ਇਸ ਸੰਗ੍ਰਹਿ ਦੀਆਂ ਜਿਹੜੀਆਂ ਕਵਿਤਾਵਾਂ ਨੇ, ਉਹ ਪਹਿਲਾਂ ਮੌਜੀ ਅਖਬਾਰ ਦੇ ਵਿੱਚ ਪ੍ਰਕਾਸ਼ਿਤ ਹੁੰਦੀਆਂ ਸੀ ਤੇ ਸਾਰੀਆਂ ਕਵਿਤਾਵਾਂ ਇੱਕੋ ਸਮੱਸਿਆ ਫੈਸ਼ਨਦਾਰ ਵਹੁਟੀ ਹੈ। ਠੀਕ ਹੈ, ਉਹਨਾਂ ਦੀ ਸਾਰਿਆਂ ਦੀ ਸਮੱਸਿਆ ਇੱਕ ਹੀ ਹੈ, ਫੈਸ਼ਨਦਾਰ ਵਹੁਟੀ। ਇਸ ਵਿਚਲੀਆਂ ਜਿਹੜੀਆਂ ਕਵਿਤਾਵਾਂ ਨੇ, ਉਹ ਫੈਸ਼ਨ ਦੀ ਗੁਲਾਮੀ ਤੋਂ ਬਚ ਬਚਣ ਬਾਰੇ ਹਦਾਇਤਾਂ ਦਿੱਤੀਆਂ ਗਈਆਂ ਨੇ। ਇਹ ਕਵਿਤਾਵਾਂ ਦੇ ਵਿੱਚ ਕੀ ਹੈ, ਜ਼ਰੂਰਤ ਸੀ ਕਿ ਜਦੋਂ ਭਾਰਤ ਦੀਆਂ, ਵਿਸ਼ੇਸ਼ ਕਰਕੇ ਪੰਜਾਬ ਦੀਆਂ ਔਰਤਾਂ ਤੇ ਪੱਛਮੀ ਔਰਤਾਂ ਦਾ ਪ੍ਰਭਾਵ ਪਿਆ, ਪੱਛਮ ਦੇ ਸੱਭਿਆਚਾਰ ਦਾ ਪ੍ਰਭਾਵ ਪਿਆ, ਤੇ ਜਿਹੜੀਆਂ ਸਾਡੀਆਂ ਔਰਤਾਂ ਸੀ ਉਹ ਆਪਣਾ ਸੱਭਿਆਚਾਰ, ਕਦਰਾਂ ਕੀਮਤਾਂ ਜਿਹੜੀਆਂ ਗਵਾਉਂਦੀਆਂ ਜਾ ਰਹੀਆਂ ਸੀ, ਉਹ ਆਪਣੀ ਤਹਿਜ਼ੀਬ ਤੇ ਗੁਣਾਂ ਨੂੰ ਭੁਲਾ ਰਹੀਆਂ ਸੀ। ਜਿਸ ਕਰਕੇ ਜਿਨ੍ਹਾਂ ਦੇ ਵਿੱਚ ਇਹ ਚੀਜ਼ਾਂ ਨੂੰ ਬਿਆਨ ਕੀਤਾ ਗਿਆ ਫੈਸ਼ਨਦਾਰ ਵਹੁਟੀ 'ਚ ਕਿ ਜਿਹੜਾ ਪੱਛਮੀ ਸੱਭਿਆਚਾਰ ਹੈ ਸਾਡੀਆਂ ਇਸਤਰੀਆਂ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰ ਰਿਹਾ ਹੈ, ਉਹ ਚੀਜ਼ਾਂ ਪੇਸ਼ ਕੀਤੀਆਂ ਗਈਆਂ ਇਸ ਕਾਵਿ ਸੰਗ੍ਰਹਿ ਦੀਆਂ ਕਵਿਤਾਵਾਂ ਦੇ ਵਿੱਚ। ਉਸ ਤੋਂ ਅੱਗੇ ਸ਼ਹੀਦ ਨੇ ਮੌਜੀ ਅਖਬਾਰ ਦੇ ਇਸ ਸਿਰਲੇਖ ਦੇ ਲਿਖਾਰੀਆਂ ਕੋਲੋਂ ਇਸ ਦੇ ਵਿਸ਼ੇ ਨਾਲ ਸੰਬੰਧਿਤ ਕਵਿਤਾਵਾਂ ਦੀ ਮੰਗ ਕੀਤੀ। ਤਾਂ ਮੌਜੀ ਅਖਬਾਰ ਦੇ ਲਈ ਕੀ ਹੈ, ਇਸ ਵਿਸ਼ੇ ਦੇ ਨਾਲ ਸੰਬੰਧਿਤ ਆਪਦੇ ਕਹਿ ਲਓ ਪੈਰਲਲ ਰਾਈਟਰਸ ਤੋਂ ਮੰਗ ਕੀਤੀ ਵੀ ਜੇ ਤੁਹਾਡੇ ਕੋਲ ਇੱਦਾਂ ਦੀਆਂ ਕਵਿਤਾਵਾਂ ਹੈ ਤਾਂ ਉਹ ਦੇ ਦਿਓ। ਤਾਂ ਇਸ ਸੰਗ੍ਰਹਿ ਦੇ ਵਿੱਚ ਕੁੱਲ ਚੁਤਾਲੀ ਕਹਿ ਲਓ ਕਵਿਤਾਵਾਂ ਸ਼ਾਮਲ ਹੈ ਫੈਸ਼ਨਦਾਰ ਵਹੁਟੀ ਕਾਵਿ ਸੰਗ੍ਰਹਿ ਦੇ ਵਿੱਚ, ਜਿਹਦੇ ਵਿੱਚ ਕੀ ਹੈ, ਚਰਨ ਸਿੰਘ ਸ਼ਹੀਦ ਤੋਂ ਬਿਨਾਂ ਈਸ਼ਰ ਸਿੰਘ, ਭਿਖਾਰੀ ਜੀ, ਮਨਸਾ ਸਿੰਘ ਦੁਖੀ, ਹਰਨਾਮ ਦਾਸ, ਹਰਨਾਮ ਕੌਰ ਤੇ ਲੁੱਗੜ, ਇਹਨਾਂ ਦੀਆਂ ਕਵਿਤਾਵਾਂ ਨੂੰ ਸ਼ਾਮਲ ਕੀਤਾ ਗਿਆ ਹੈ। ਠੀਕ ਹੈ ਜੀ। ਤਾਂ ਇਸ ਤਰ੍ਹਾਂ ਜਿਹੜੀ ਚਰਨ ਸਿੰਘ ਸ਼ਹੀਦ ਦੀ ਕਵਿਤਾ ਹੈ ਉਹ ਹਾਸਰਸੀ ਵੀ ਹੈ, ਠੀਕ ਹੈ, ਤੇ ਸ਼ਹੀਦ ਦਾ ਉਹਨਾਂ ਨੇ ਉਲੇਖ ਵੀ ਕੀਤਾ ਆ। ਉਹਨਾਂ ਨੇ ਧਾਰਮਿਕ ਤੇ ਸਮਾਜਿਕ ਸਰੋਕਾਰਾਂ ਦੇ ਨਾਲ ਭਰਪੂਰ ਕਵਿਤਾ ਵੀ ਲਿਖੀ ਹੈ ਤੇ ਗੰਭੀਰ ਵਿਸ਼ਿਆਂ ਨੂੰ ਵੀ ਆਪਣੀਆਂ ਕਵਿਤਾਵਾਂ ਦਾ ਵਿਸ਼ਾ ਬਣਾਇਆ ਹੈ। ਤਾਂ ਇਹ ਸੀ ਚਰਨ ਸਿੰਘ ਸ਼ਹੀਦ ਬਾਰੇ ਜਾਣਕਾਰੀ, ਕਿਉਂਕਿ ਚਰਨ ਸਿੰਘ ਸ਼ਹੀਦ ਦੇ ਜੀਵਨ ਬਾਰੇ ਬਹੁਤ ਘੱਟ ਜਾਣਕਾਰੀ ਹੈ ਆਪਣੇ ਕੋਲੇ, ਕਿਤਾਬਾਂ ਦੇ ਵਿੱਚ ਵੀ ਇੰਨੀ ਕੁ ਹੈ, ਤੇ ਉਹਨਾਂ ਦੇ ਜਿਹੜੇ ਕਾਵਿ ਸੰਗ੍ਰਹਿ ਟੋਟਲ ਕੁੱਲ ਮਿਲਾ ਕੇ ਦਸ ਕਾਵਿ ਸੰਗ੍ਰਹਿ ਬਣਦੇ ਆ ਤੇ ਉਹਨਾਂ ਦੀ ਕੋਈ ਖਾਸ ਡਿਟੇਲ ਨਹੀਂ ਦਿੱਤੀ ਹੋਈ। ਤਾਂ ਕਹਿ ਲਓ ਇਹ ਇਹ ਕਾਵਿ ਸੰਗ੍ਰਹਿ ਹੈਗੇ ਨੇ ਆਪਣੇ ਚਰਨ ਸਿੰਘ ਸ਼ਹੀਦ ਦੇ। ਅੱਗੇ ਆਪਾਂ ਦੇਖਦੇ ਹਾਂ ਜੀ ਉਹਨਾਂ ਦੇ ਨਾਵਲ। ਤਾਂ ਨਾਵਲ ਹੈ ਉਹਨਾਂ ਦਾ ਦਲੇਰ ਕੌਰ ਤੇ ਚੰਚਲ ਮੂਰਤ, ਰਣਜੀਤ ਕੌਰ, ਇਹ ਉਹਨਾਂ ਦੇ ਜਿਹੜੇ ਨਾਵਲ ਹੈ। ਦਲੇਰ ਕੌਰ, ਚੰਚਲ ਮੂਰਤ, ਰਣਜੀਤ ਕੌਰ, ਦੋ ਵਹੁਟੀਆਂ, ਗ੍ਰਹਿਸਤ ਦੀ ਬੇੜੀ, ਇਹ ਉਹਨਾਂ ਦੇ ਕਹਾਣੀ ਕਹਿ ਲਓ ਨਾਵਲ ਸੀ। ਅੱਗੇ ਆਪਾਂ ਚਰਚਾ ਕਰਦੇ ਉਹਨਾਂ ਦੇ ਕਹਾਣੀ ਸੰਗ੍ਰਹਿ। ਕਹਾਣੀ ਸੰਗ੍ਰਹਿ ਆਉਂਦੇ ਆ ਉਹਨਾਂ ਦੇ ਹੱਸਦੇ ਹੰਝੂ, ਸਵਾਦ ਦੇ ਟੋਕਰੇ, ਹਾਸੇ ਦੀ ਵਰਖਾ। ਨੈਕਸਟ ਆਪਾਂ ਦੇਖਦੇ ਹਾਂ ਉਹਨਾਂ ਦਾ ਅਨੁਵਾਦਿਤ ਨਾਵਲ ਕਿਹੜੇ ਕਿਹੜੇ ਨੇ। ਇੱਕ ਹੈ ਜੋਗਣ, ਜਾਦੂਗਰਨੀ, ਜਗਤ ਤਮਾਸ਼ਾ, ਕੌਣ ਜਿੱਤਿਆ, ਬਾਦਸ਼ਾਹੀ ਚੋਜ। ਤਾਂ ਇਹ ਉਹਨਾਂ ਦੇ ਕਹਿ ਲਓ ਕਹਾਣੀ ਸੰਗ੍ਰਹਿ ਹਨ।
ਪੰਜ ਉਹਨਾਂ ਦੇ ਸੌਰੀ ਅਨੁਵਾਦਿਤ ਨਾਵਲ ਹੈ ਇਹ ਵਾਲੇ, ਠੀਕ ਹੈ, ਜੋਗਣ, ਜਾਦੂਗਰਨੀ, ਜਗਤ ਤਮਾਸ਼ਾ, ਤਾਂ ਇਹ ਵਾਲੇ ਜਿਹੜੇ ਉਹਨਾਂ ਦੇ ਹੈ ਨਾਵਲ ਹਨ। ਤਾਂ ਇਹ ਸੀ ਜੀ ਅੱਜ ਛੋਟੀ ਜੀ ਜਾਣਕਾਰੀ ਕਹਿ ਲਓ ਚਰਨ ਸਿੰਘ ਸ਼ਹੀਦ ਬਾਰੇ। ਸੋ ਜਿੰਨਾ ਕੁ ਆਪਣੇ ਕੋਲੇ ਮਟੀਰੀਅਲ ਸੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਤੇ ਹੁਣ ਜੇ ਕਿਸੇ ਦਾ ਕੋਈ ਸਵਾਲ ਜਾਂ ਕੋਈ ਪ੍ਰਸ਼ਨ ਹੈ ਤਾਂ ਉਹ ਪੁੱਛ ਦੱਸ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਦੇਵਾਂਗੇ ਜੀ ਵਿਸ਼ਰਾਮ ਤੇ ਫਿਰ ਮਿਲਾਂਗੇ ਕੱਲ੍ਹ ਨੂੰ ਅਗਲੇ ਰਾਈਟਰ ਦੇ ਨਾਲ। ਇੱਕ ਇਹਨਾਂ ਦੀ ਜਿਹੜੀ ਕਵਿਤਾ ਹੈ ਨਾ ਕਲਗੀਧਰ ਕੌਤਕ, ਉਹ ਲੰਮੀ ਕਵਿਤਾ ਮੰਨੀ ਜਾਂਦੀ ਹੈ। ਕਲਗੀਧਰ ਕੌਤਕ ਲੰਮੀ ਰਚਨਾ ਹੈ, ਠੀਕ ਹੈ। ਤੇ ਚਰਨ ਸਿੰਘ ਸ਼ਹੀਦ ਰਚਨਾਵਲੀ ਵੀ ਆਉਂਦੀ ਹੈ, ਜਿਹਦੇ ਵਿੱਚ ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਹੈ। ਚਰਨ ਸਿੰਘ ਸ਼ਹੀਦ ਰਚਨਾਵਲੀ ਦੇ ਵਿੱਚ ਚੋਣਵੀਆਂ ਕਵਿਤਾਵਾਂ ਦਾ ਸੰਗ੍ਰਹਿ ਹੈ ਇਹ ਚਰਨ ਸਿੰਘ ਸ਼ਹੀਦ ਰਚਨਾਵਲੀ, ਠੀਕ ਹੈ ਜੀ। ਜੇ ਕਿਸੇ ਦਾ ਕੋਈ ਡਾਊਟ, ਕੋਈ ਪ੍ਰਸ਼ਨ ਹੈ ਤਾਂ ਪੁੱਛ ਲਓ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਵਿਸ਼ਰਾਮ ਦਿੰਦੇ ਹਾਂ ਤੇ ਕੱਲ੍ਹ ਨੂੰ ਆਪਾਂ ਫਿਰ ਦੂਸਰਾ ਜਿਹੜਾ ਦੌਰ ਹੈ ਆਪਣਾ ਸ਼ੁਰੂ ਹੋ ਜਾਊਗਾ ਕਵਿਤਾ ਦਾ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਕਰਾਂਗੇ ਜੀ ਕੱਲ੍ਹ ਦੀ ਕਲਾਸ ਦੇ ਵਿੱਚ ਜੀ। ਠੀਕ ਹੈ ਜੀ, ਫਿਰ ਸਭ ਦਾ ਸ਼ੁਕਰੀਆ, ਧੰਨਵਾਦ। ਜੇ ਕੋਈ ਵਿਦਿਆਰਥੀ ਨਵਾਂ ਆਪਣੇ ਨਾਲ ਜੁਆਇਨ ਹੋ ਗਿਆ ਹੈ ਤਾਂ ਉਹ ਆਪਣਾ ਟੈਲੀਗ੍ਰਾਮ ਲਿੰਕ ਹੈ ਉਹਨੂੰ ਜੁਆਇਨ ਕਰ ਲੇ, ਤਾਂ ਜੋ ਕਲਾਸਿਸ ਉਹਨਾਂ ਨੂੰ ਟਾਈਮ ਤੇ ਮਿਲਦੀਆਂ ਰਹਿਣ। ਕਲਾਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।